ਪਾਣੀ ਦਾ ਕੋਈ ਪਤਾ ਨਹੀਂ ਵੀ ਕਦੋਂ ਵੱਧ ਜਾਣਾ ਹੈ।
ਹਾਂ।
ਤੇ ਇਹ ਦੇਖ ਲਾ ਕੀ ਕਰਦੇ ਆ ਲੋਕ, ਮੰਨਦੇ ਨਹੀਂ। ਪਾਣੀ ਦੇਖੋ ਕਿੰਨਾ ਚੱਲਣ ਡਿਆ ਤਾਂ ਵਿੱਚੋਂ ਬਾਲਣ ਕੱਢਣ ਡੇ ਉਹ ਹੈ ਲੱਕੜਾਂ। ਪਾਣੀ ਵੱਧ ਜਾਵੇ ਯਕਦਮ, ਕਿੱਧਰ ਨੂੰ ਜਾਣ?
ਉਹ ਵਿੱਚ ਗੁੱਬ ਗਈ ਉਹ ਜੜ।
ਕਰ ਲੈਂਦੇ ਜਦੋਂ ਜੈਦ ਹੋਲਣ ਦੇ ਇਹਨਾਂ ਨੂੰ।
ਜੜ੍ਹਾਂ ਵੱਢੋ ਜਾਂ ਤਾਂ।
ਆ ਲੈ।
ਕੀ ਹੋਇਆ? ਉਹ ਹੁਣ ਲੱਗੇ ਮੋਛਾ ਥੱਲੇ ਲਾਉਣ, ਹੁਣ ਵੱਢ ਹੋਣਾ।
ਕੀ ਮਜਬੂਰੀ ਹੋਊਗੀ ਇਹਨਾਂ ਦੀ ਹੈ?
ਇਹਨਾਂ ਨੂੰ ਰੋਟੀ ਪਕਾਉਣੀ, ਅੱਜ ਰੋਟੀ ਨਹੀਂ ਮਿਲਣੀ, ਇਸ ਕਰਕੇ ਵੱਢ ਰਹੇ ਆ ਇਹ। ਅੱਜ ਰੋਟੀ ਨਹੀਂ ਮਿਲਣੀ ਇਹਨਾਂ ਨੂੰ।